ਤੇ ਇਹ ਪਹਿਲਾ ਪ੍ਰਕਾਸ਼ ਭਾਦੋਂ ਸੁਦੀ ਏਕਮ ਸੰਮਤ 1661। ਭਾਦੋਂ ਸੁਦੀ ਏਕਮ ਹੀ ਕਿਉਂ ਹੋਇਆ? ਮੈਂ ਪਹਿਲਾਂ ਬੇਨਤੀ ਕਰੀ ਸੀ, ਸੁਦੀ ਦੇ ਵਿੱਚ ਚੰਦਰਮਾ ਦਿਨੋਂ ਦਿਨ ਵੱਧਦਾ ਹੈ, ਉਸੇ ਦੇ ਨਾਲ ਪ੍ਰਕਿਰਤੀ ਦੇ ਵਿੱਚ ਫਰੂਟਾਂ ਫਲਾਂ ਦੇ ਵਿੱਚ ਰਸ ਪੈਂਦਾ ਹੈ, ਤਾਂ ਸੁਦੀ ਪੱਖ ਰੱਖਿਆ। ਫਿਰ ਪਹਿਲੇ ਪ੍ਰਕਾਸ਼ ਦਾ, ਜਿਵੇਂ ਜੀਵ ਜੰਤ, ਚਿੜੀਆਂ, ਪਸ਼ੂ ਪੰਛੀ ਜਦੋਂ ਰੋਸ਼ਨੀ ਹੁੰਦੀ ਹੈ ਨਾ, ਖੁਸ਼ੀ ਮਨਾਉਂਦੇ ਆ ਰੋਜ਼ ਹੀ। ਚਿੜੀ ਚੌਂਕੀ ਪਹੁ ਫੁੱਟੀ ਬੱਗਣ ਬਹੁਤ ਰੰਗ। ਜੀਵ ਜੰਤੂਆਂ ਨੂੰ ਖੁਸ਼ੀ ਹੁੰਦੀ ਹੈ ਬਈ ਪ੍ਰਕਾਸ਼ ਰੋਸ਼ਨੀ ਹੋ ਗਈ। ਤੇ ਇੱਕ ਦੋ ਜੀਵ ਆ ਜਿਨ੍ਹਾਂ ਨੂੰ ਖੁਸ਼ੀ ਨਹੀਂ ਹੁੰਦੀ, ਕਿਹੜੇ? ਇੱਕ ਤਾਂ ਉੱਲੂ ਹੈ। ਉੱਲੂ ਬੜਾ ਦੁਖੀ ਹੁੰਦਾ ਜਦੋਂ ਰੋਸ਼ਨੀ ਹੋਵੇ। ਆਖੋ ਸਤਿਨਾਮ।
ਵਾਹਿਗੁਰੂ ਜੀ।
ਇਸੇ ਤਰ੍ਹਾਂ ਜਿਹੜੇ ਮਨਮੁਖ ਨੇ, ਉੱਲੂ ਦੀ ਨਿਆਈਂ ਹੈ, ਉਹਨਾਂ ਨੂੰ ਗੁਰਬਾਣੀ ਦਾ ਪ੍ਰਕਾਸ਼, ਨਾਮ ਬਾਣੀ ਚੰਗਾ ਨਹੀਂ ਲੱਗਦਾ। ਆਖੋ ਸਤਿਨਾਮ।
ਵਾਹਿਗੁਰੂ ਜੀ।
ਹੁਣ ਭਾਦੋਂ ਸੁਦੀ ਏਕਮ ਸੰਮਤ 1661 ਸੁਣਿਓ, ਗੁਰਬਾਣੀ ਦੇ ਵਿੱਚ ਆਉਂਦਾ ਹੈ ਤਿੰਨ ਤਿੰਨ ਵਾਰੀ ਸੱਤ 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 ਤੇਰੀ ਬਾਣੀ, ਸੱਚ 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 ਸਭ ਕੀਨਾ, ਲਿਖਿਆ ਨਾ ਸੱਤ ਵਚਨ। ਹੁਣ ਪੜ੍ਹੋ 1661, 1 ਜਮਾ ਪਲੱਸ 6 ਕਿੰਨੇ ਹੋ ਗਿਆ? 7। ਅੱਗੇ 61 ਹੈ, 6 ਜਮਾ 1 ਕੀ ਹੋ ਗਿਆ? 7। ਹੁਣ ਭਾਦੋਂ ਸੁਦੀ ਏਕਮ, ਭਾਦੋਂ ਸਾਡੇ ਮਹੀਨਿਆਂ ਦਾ ਛੇਵਾਂ ਮਹੀਨਾ ਹੈ। ਸਾਡਾ ਮਹੀਨਾ ਦੇਸੀ ਹੈ ਜਿਹੜਾ, ਕਿੱਥੋਂ ਸ਼ੁਰੂ ਹੁੰਦਾ ਹੈ ਸਿੱਖਾਂ ਦਾ? ਸਾਡਾ ਚੇਤ ਤੋਂ। ਚੇਤ, ਵਿਸਾਖ, ਜੇਠ, ਹਾੜ, ਸਾਉਣ 5 ਤੇ ਭਾਦੋਂ 6। 6 ਹੋ ਗਈ। ਇੱਕ ਅੱਜ ਵਾਲੀ ਏਕਮ, 6 ਜਮਾ 1 ਕੀ ਹੋਇਆ? 7। ਭਾਦੋਂ ਸੁਦੀ ਏਕਮ ਤਾਂ ਮਨਾਉਣਾ 1661। ਤਿੰਨ ਵਾਰੀ ਸੱਤ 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 ਤੇਰੀ ਬਾਣੀ, ਸੱਚ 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 ਸਭ ਕੀਨਾ। ਸਮਝ ਆ ਗਈ? ਤਾਂ ਇਹ ਭਾਦੋਂ ਸੁਦੀ ਏਕਮ 1661 ਹੋਇਆ। ਪਹਿਲਾ ਪ੍ਰਕਾਸ਼ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਗੁਰੂ ਅਰਜਨ ਸਾਹਿਬ ਜੀਆਂ ਨੇ ਬਾਬਾ ਬੁੱਢਾ ਸਾਹਿਬ ਨੂੰ ਪਹਿਲਾ ਗ੍ਰੰਥੀ ਲਾ ਕੇ, ਪੋਥੀ ਪਰਮੇਸ਼ਰ ਕਾ ਥਾਨ, ਸਾਧ ਸੰਗ ਗੁਣ ਗਾਵੀਐ ਨਾਨਕ ਪੂਰਨ ਬ੍ਰਹਮ ਗਿਆਨ।